ਫਗਵਾੜਾ ਦੇ ਹਨੂੰਮਾਨਗੜ੍ਹੀ ਮੰਦਿਰ ਵਿੱਚ ਓਮ ਸ਼੍ਰੀ ਅਮਰਨਾਥ ਬਰਫਾਨੀ ਸੇਵਾ ਮੰਡਲ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਅਮਰਨਾਥ ਦੀ ਯਾਤਰਾ ਸੰਬੰਧੀ ਵਿਚਾਰ ਕੀਤਾ ਗਿਆ। ਯਾਤਰਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਹੈਪੀ ਭਾਰਦਵਾਜ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ 29 ਜੂਨ ਨੂੰ ਹਨੂੰਮਾਨਗੜ੍ਹੀ ਮੰਦਿਰ ਵਿੱਚ ਅਮਰਨਾਥ ਯਾਤਰਾ ਦੇ ਲਈ ਬੱਸਾਂ ਦਾ ਕਾਫਲਾ ਰਵਾਨਾ ਕੀਤਾ ਜਾਵੇਗਾ। ਉਹਨਾਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਯਾਤਰਾ ਨੂੰ ਰਵਾਨਾ ਕਰਵਾਉਣ ਲਈ ਵੱਧ ਚੜ੍ਹ ਕੇ ਹਿੱਸਾ ਲੈਣ।
ਜੈ ਸ਼ਿਵ ਸ਼ੰਕਰ। ਮੈਨੂੰ ਅੱਜ ਇਹ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਸਾਡੀ ਸੰਸਥਾ ਓਮ ਸ਼੍ਰੀ ਅਮਰਨਾਥ ਬਰਫਾਨੀ ਸੇਵਾ ਮੰਡਲ ਵੱਲੋਂ 20ਵੀਂ ਯਾਤਰਾ ਜਾ ਰਹੀ ਆ, ਜੋ ਕਿ 29 ਜੂਨ ਨੂੰ ਇੱਥੋਂ ਹਨੂੰਮਾਨਗੜ੍ਹੀ ਮੰਦਿਰ ਤੋਂ ਰਵਾਨਾ ਹੋਵੇਗੀ। ਸਾਰੇ ਮੈਂਬਰਾਂ ਦੇ ਮੈਡੀਕਲ ਅਤੇ ਪੰਜੀਕਰਨ ਜੋ ਹੈ, ਸਰਕਾਰ ਵੱਲੋਂ ਜੋ ਵੀ ਹਦਾਇਤਾਂ ਹਨ, ਅਸੀਂ ਉਹਨਾਂ ਨੂੰ ਪੂਰੀਆਂ ਕਰ ਦਿੱਤਾ ਹੈ। ਅਤੇ 29 ਜੂਨ ਨੂੰ ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਹੋਵੇ, ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ 29 ਜੂਨ ਨੂੰ ਸਵੇਰੇ 10 ਵਜੇ ਇਹ ਯਾਤਰਾ ਜਿਹੜੀ ਰਵਾਨਾ ਹੋਣੀ ਆ, ਉਹਦੇ ਵਿੱਚ ਸਾਨੂੰ ਆ ਕੇ ਆਸ਼ੀਰਵਾਦ ਦੇਣ। ਤੇ ਨਾਲ ਹੀ ਮੈਂ ਪਰਮ ਪਿਤਾ ਪਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਕਿ ਜਿਹੜੇ ਸਾਡੀ ਸੰਸਥਾ ਵੱਲੋਂ ਯਾਤਰਾ ਲੈ ਕੇ ਜਾਣੀ ਆ, ਇਹ ਯਾਤਰਾ ਸਾਡੀ ਸਫਲ ਹੋਵੇ, ਸਾਰੇ ਖੁਸ਼ੀ-ਖੁਸ਼ੀ ਯਾਤਰਾ ਤੇ ਜਾਣ ਤੇ ਖੁਸ਼ੀ-ਖੁਸ਼ੀ ਵਾਪਸ ਆਉਣ। ਤੇ ਨਾਲ ਹੀ ਸਾਰੇ ਦੇਸ਼ ਨੂੰ ਤੇ ਸਾਰੇ ਸਮਾਜ ਨੂੰ ਇਸ ਯਾਤਰਾ ਦੀ ਬਹੁਤ ਵਧਾਈਆਂ। ਨਾਲ ਹੀ ਮੈਂ ਸਰਕਾਰ ਅੱਗੇ ਇਹ ਪੁਰਜ਼ੋਰ ਅਪੀਲ ਕਰੂੰਗਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੁਰੱਖਿਆ ਦੇ ਪ੍ਰਬੰਧ ਜੋ ਅੱਗੇ ਹੁੰਦੇ ਹਨ, ਉੱਦਾਂ ਹੀ ਕੀਤੇ ਜਾਣ, ਤਾਂ ਕਿ ਇਹ ਯਾਤਰਾ ਬੜੀ ਵਧੀਆ ਤਰੀਕੇ ਨਾਲ ਅਤੇ ਬਿਨਾਂ ਕਿਸੇ ਡਰ ਤੋਂ ਹੋਵੇ। ਜੈ ਸ਼ਿਵ ਸ਼ੰਕਰ।
ਅੱਜ ਹਨੂੰਮਾਨਗੜ੍ਹੀ ਮੰਦਿਰ ਦੇ ਵਿੱਚ ਇੱਕ ਓਮ ਸ਼੍ਰੀ ਬਾਬਾ ਬਰਫਾਨੀ ਸੇਵਾ ਮੰਡਲ ਦੀ ਮੀਟਿੰਗ ਹੋਈ, ਜਿਸ ਦੇ ਵਿੱਚ 29 ਜੂਨ ਨੂੰ ਜੋ ਯਾਤਰਾ ਲੈ ਕੇ ਜਾ ਰਹੇ ਹਨ, ਉਹਦੇ ਬਾਰੇ ਵਿਚਾਰ ਕੀਤਾ ਗਿਆ ਔਰ ਤਿਆਰੀਆਂ ਕੀਤੀਆਂ ਗਈਆਂ। ਔਰ ਮੈਂ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ 29 ਜੂਨ ਨੂੰ ਸਵੇਰੇ 10 ਵਜੇ ਹਨੂੰਮਾਨਗੜ੍ਹੀ ਮੰਦਿਰ ਪਹੁੰਚ ਕੇ ਔਰ ਯਾਤਰਾ ਨੂੰ ਤੋਰਨ ਔਰ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਭੋਲੇ ਬਾਬਾ ਜੀ।